ਤਹਿਸ ਨਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਮੰਤਰੀ ਨੇ ਕਿਹਾ ਵਾ ਕਿ ਰੁੱਖ ਲਾਓ, ਮੈਂ ਪੈਸੇ ਦਿੰਦਾ। ਕਿਸੇ ਨੇ ਨਹੀਂ ਕਹਿਣਾ ਇੰਨੀ ਗੱਲ। ਉਹ ਦੇਖੋ ਜਿਹੜਾ ਮਰ ਜਾਂਦੇ ਆ, 1 ਕੁਇੰਟਲ ਬਾਲਣ ਪਾ ਕੇ ਅਸੀਂ ਤਾਂ ਚੱਲ ਗਏ 5 ਕੁਇੰਟਲ ਬਾਲਣ। ਉਹ ਜਿਹੜੇ ਬਾਕੀ ਵਿਚਾਰੇ ਬੰਦੇ ਆ, ਉਹਨਾਂ ਵਾਸਤੇ ਸੋਚੋ ਹੈ। ਉਹ ਤੁਹਾਡੇ ਘਰ ਦੇ ਵਿੱਚ ਇੰਨੇ ਜੀ ਆ, ਇੱਕ ਇੱਕ ਪੌਦਾ ਹਰ ਕਿਸੇ ਕੋਲ ਲਵਾਓ ਤੇ ਆਪਣੇ ਪੰਜਾਬ ਨੂੰ ਪਾਣੀ ਬਹੁਤ ਥੱਲੇ ਜਾ ਰਿਹਾ, ਇਹ ਉੱਤੇ ਲੈ ਕੇ ਆਓ, ਨਹੀਂ ਤੇ ਬਿਜਲੀ ਨਹੀਂ ਮਿਲਣੀ। ਇਹਨਾਂ ਕੋਲ ਬਹਾਨਾ ਸਿਰਫ ਇੱਕੋ ਹੀ ਆ ਕਿ ਪਾਣੀ ਖਤਮ ਹੋ ਗਿਆ। ਕਦੀ ਪੰਜਾਬ 'ਚ ਪਾਣੀ ਖਤਮ ਹੀ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਨੇ ਕੋਸ਼ਿਸ਼ ਹੀ ਨਹੀਂ ਕਰਨੀ। ਇਹ ਬੇਕਾਰ ਬੰਦੇ ਆ, ਸਿਰਫ ਇਹਨਾਂ ਨੇ ਕੁਰਸੀ ਤੇ ਬਹਿ ਜਾਣਾ, ਏਸੀ ਥੱਲੇ ਬਹਿ ਜਾਣਾ ਵਾ, ਹੋਰ ਇਹਨਾਂ ਨੇ ਕੁਝ ਨਹੀਂ ਕਰਨਾ। ਜੇ ਤੁਸੀਂ ਮੈਨੂੰ ਜਿਤਾਓਗੇ, ਮੈਂ ਪੂਰੇ ਇੰਡੀਆ 'ਤੇ ਕਹੂੰਗਾ, ਇੱਕ ਸੰਦੇਸ਼ ਦਊਂਗਾ ਕਿ ਬੂਟੇ ਲਾਓ ਭਰਾਓ, ਬੂਟੇ ਲਾਓ ਭਰਾਓ, ਬੂਟੇ ਲਾਓ। ਔਰ ਮੈਂ ਇੱਕ ਨਸ਼ੇ ਤੇ ਗਾਣਾ ਬਣਾਇਆ, ਉਹ ਮੈਂ ਤੁਹਾਨੂੰ ਸੁਣਾਉਣ ਲੱਗਾ ਜੀ। ਤਹਿਸ ਨਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਹੁੰਦੀ ਦੇਖ ਲੈ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ। ਜਿਹੜੀ ਅੱਜ ਦੀ ਸੋਚ ਆ, ਭਗਤ ਸਿੰਘ ਦੀ ਸੋਚ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਹਰ ਘਰ ਦੇ ਵਿੱਚ ਸੋਚ ਆ ਚਾਹੀਦੀ ਆ। ਔਰ ਜੇ ਨਹੀਂ ਕੋਈ ਮੰਨੂਗਾ, ਆਉਣ ਵਾਲਾ ਹਿੰਦੁਸਤਾਨ ਬਹੁਤ ਬੁਰਾ ਖਤਰੇ 'ਚ ਪਾਊਗਾ।